ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, Wahla dairy farm ਤੇ ਸਵਾਗਤ ਹੈ ਜੀ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਤੁਹਾਨੂੰ ਚਾਰ ਪਸ਼ੂ ਵਿਖਾਉਣ ਲੱਗੇ ਆ, ਜਿਨ੍ਹਾਂ ਦੇ ਵਿੱਚ ਪਿਓਰ ਨੀਲੀ ਰਾਵੀਆਂ, ਮਰਾਹ ਨਸਲ ਤੇ ਬੂਰੀ ਝੋਟੀ, ਬਿਲਕੁਲ ਤਾਜੀ ਨਾੜੂ ਗਿੱਲੇ ਤੇ ਬੱਚਾ। ਤੇ ਪਹੁੰਚੇ ਆ ਮਨਜੋਤ ਵੀਰ ਦੇ ਕੋਲ ਤੇ ਕਰਦੇ ਆ ਮਨਜੋਤ ਵੀਰ ਨਾਲ ਗੱਲਬਾਤ। ਮਨਜੋਤ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਸ ਵਧੀਆ ਵਧੀਆ।
ਵਧੀਆ ਚਾਹੀਦਾ ਜੀ। ਹੋਰ ਸੁਣਾਓ?
ਬਸ ਠੀਕ ਆ।
ਕਿੱਥੇ ਤਿੰਨ ਚਾਰ ਦਿਨ ਗੈਪ ਪਾ ਲਿਆ ਸੀ?
ਡੰਗਰ ਲਿਆਈ ਦੇ ਤੇ ਵੇਚ ਜਾਂਦੇ, ਵੀਡੀਓ ਪਾਉਣ ਦਾ ਮੌਕਾ ਹੀ ਨਹੀਂ ਮਿਲਦਾ।
ਅੱਛਾ।
ਹਾਂਜੀ।
ਠੀਕ ਹੈ, ਠੀਕ ਆ। ਅੱਛਾ, ਜਦੋਂ ਪਸ਼ੂ ਲਿਆਈ ਦੇ ਫਿਰ ਵਿਕ ਜਾਂਦੇ ਹੈਂ।
ਹਾਂਜੀ ਹਾਂਜੀ ਆ ਵੀ ਹੁਣ ਮਾਵਾਂ ਹੀ ਡੱਕੀਆਂ ਓ।
ਆ ਇਹ ਤੇ ਗੱਲ ਹੈਗੀ ਆ। ਚਲ ਗਈਆਂ ਦੋ ਸਵੇਰੇ?
ਚਲ ਗਈਆਂ ਸਵੇਰੇ, ਇੱਕ ਮੀਣੀ ਗਈ ਓ।
ਆ ਇੱਕ ਮੀਨੀ ਗਈ ਸਵੇਰੇ।
ਇੱਕ ਕੁੰਡੀ ਝੋਟੀ ਚੂਰ ਉਹ ਵੀ ਚਲ ਗਈ, ਉਹ ਵੀਡੀਓ ਪਾਉਣੀ, ਉਹ ਵੀਡੀਓ ਹੀ ਜਾਣ
ਅੱਛਾ, ਵੀਡੀਓ ਜਾਣੀ ਆ ਵੀ ਜਾਣੀਆਂ। ਕਿੱਥੋਂ ਕਹਿ ਲੈਂਦੀ ਬਾਰਡਰ ਬੈਲਟ ਦੀ ਮੈਂ?
ਵੇਖੋ ਬਾਰਡਰ ਬੈਲਟ ਦੀ।
ਹੈਂ?
ਟੇਢਾ ਕੱਟ ਤੇ ਮਣਕੀ ਅੱਖ ਵੇਖੋ।
ਹੈ ਟੇਡਾ ਕੱਟ ਤੇ ਮਣ ਗਿਆ, ਪਿਓਰ ਨੀਲੀ ਰਾਵੀ ਪੰਜ ਕਲਿਆਣੀ ਝੋਟੀ ਲਿਆਂਦੀ ਹੈ।
ਹਾਂਜੀ, ਸੂਈ ਸੂਈ।
ਮਨਜੋਤ ਸਿਆਂ, ਸੂਈ ਆ? ਅੱਛਾ, ਮਗਰ?
ਮਗਰ ਕੱਟਾ।
ਮਗਰ ਕੱਟਾ ਹੈ। ਚੱਲ ਪਹਿਲਾਂ ਮੇਰਾ ਵੀਰ ਆਪਣਾ ਐਡਰੈਸ, ਨਾਮ ਤੇ ਸਾਰਾ ਦੱਸ।
ਨਾਮ ਮੇਰਾ ਮਨਜੋਤ ਸਿੰਘ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ।
ਠੀਕ ਹੈ ਮੇਰਾ ਵੀਰ। ਤੇ ਮਨਜੋਤ ਸਿਆਂ, ਇਹ ਆ ਝੋਟੀ ਦੀ ਗੱਲ ਕਰੀਏ ਤੇ ਕਿੰਨਾ ਦੁੱਧ ਜਿਹਦੇ ਥੱਲੇ?
ਇਹ ਥੱਲੇ ਨੌ ਦਸ ਕਿਲੋ ਦੁੱਧ ਜੋ।
ਲਓ ਵੀਰ ਜੀ, ਬਹੁਤ ਹੀ ਚੰਗੀ ਝੋਟੀ ਆ। ਵੇਖੋ ਚਾਰੇ ਥਣ ਵੀ ਤੇ ਹੁਣ ਤੱਕ ਪੰਜ ਕਲਿਆਣੀ ਝੋਟੀ ਆ। ਤੇ ਬਾਕੀ ਤੁਹਾਨੂੰ ਖੋਲ ਕੇ ਤੇ ਵਿਖਾਉਨੇ ਆ। ਰਾਜੂ ਵੀਰ, ਆਈ ਹਾਂ ਖੋਲੀ ਤੇ ਵਿਖਾਈ ਮਾੜੀ ਜੀ ਝੋਟੀ ਖੋਲ ਕੇ, ਫਿਰ ਕਰਦੇ ਮਨਜੋਤ ਵੀਰ ਨਾਲ ਗੱਲਬਾਤ। ਲਓ ਵੀਰ ਜੀ, ਖੋਲ ਕੇ ਵਿਖਾਉ।
ਟੇਢੇ ਕੱਟ ਵਾਲੀਆਂ ਸਾਡੇ ਕੋਲ ਹੀ ਮਿਲਦੀਆਂ।
ਹਾਂਜੀ, ਲਓ ਜੀ,
ਟੇਢੇ ਕੱਟ ਵਾਲੀਆਂ ਸਾਡੇ ਕੋਲ ਮਿਲਦੀਆਂ।
ਬਹੁਤ ਹੀ ਚੰਗੀ ਝੋਟੀ ਆ ਤੇ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਬਾਕੀ ਪੁੱਛਣੇ ਮਨਜੋਤ ਵੀਰ ਨੂੰ ਇਹਦੀ ਸਾਰੀ ਡਿਟੇਲ, ਕਰਦੇ ਆ ਇਹਦੇ ਰੇਟ ਬਾਰੇ ਵੀ ਗੱਲ।
ਫੁਲਕਾਰੀ ਲਾ ਕੇ ਦਿਖਾ ਦਈਏ।
ਮਨਜੋਤ ਵੀਰ, ਲਾ ਕੇ ਵਿਖਾਈ, ਫੁਲਕਾਰੀ ਲਾ ਦੋ। ਲਓ ਵੀਰ ਜੀ, ਫੁਲਕਾਰੀ ਲਾ ਕੇ ਵਿਖਾਤੀ ਆ। ਮਨਜੋਤ ਵੀਰ, ਡਿੰਗਣ ਕਿਉਂ ਡਈ ਆ ਮੱਝ?
ਉਹ ਇਹਦੇ ਨਾਲ ਇਹਦੇ ਨਾਲ ਇੱਕ ਮੱਝ ਚਲ ਗਈ ਨਾ ਤਾਂ।
ਲਓ ਵੀਰ ਜੀ, ਇਹਦੇ ਨਾਲ ਨਾ ਇੱਕ ਝੋਟੀ ਸੀ ਮੀਣੀ, ਉਹ ਚਲ ਗਈ ਆ, ਤਾਂ ਕਰਕੇ ਡਿੰਗਣ ਡਈ ਆ। ਤੇ ਮਨਜੋਤ ਵੀਰ, ਆ ਇਹਦਾ ਜਵਾਕ ਆ।
ਹਾਂਜੀ।
ਲਓ ਵੀਰ ਜੀ, ਆ ਜਿਹਦਾ ਕੱਟਾ। ਤੇ ਮਨਜੋਤ ਵੀਰ, ਕਿੰਨਾ ਦੁੱਧ ਆ ਇਹਦੇ ਥੱਲੇ?
ਇਹ ਥੱਲੇ ਨੌ ਦਸ ਕਿਲੋ ਦੁੱਧ ਹੈ।
ਹਾਂਜੀ, ਕਿੰਨਾ ਦੁੱਧ ਜੇ?
ਹਾਂਜੀ, ਨੌ ਦਸ ਕਿਲੋ।
ਲਓ ਵੀਰ ਜੀ, ਨੌ ਦਸ ਕਿਲੋ ਦੁੱਧ ਜੇ। ਤੇ ਮਨਜੋਤ ਵੀਰ, ਜੇ ਇਹਦੇ ਮੁੱਲ ਦੀ ਗੱਲ ਕਰੀਏ ਤੇ?
ਇਹਦਾ ਮੁੱਲ ਕਰਦੇ ਆਪਾਂ ਇੱਕ ਪੰਜ, ਇੱਕ ਇੱਕ ਪੰਜ।
ਇੱਕ ਪੰਜ।
ਹਾਂਜੀ।
ਅੱਛਾ, ਤੇ ਜਾਇਜ਼ ਕਿੰਨੇ ਕੁ ਦੀ ਹੋਣੀ ਆ?
ਲੱਖ ਦੇ ਜੀ।
ਲੱਖ ਦੀ ਕਰ ਦਈਏ ਜਾਇਜ਼ ਝੋਟੀ ਤੇ, ਚਲੋ ਬਹੁਤ ਚੰਗੀ ਆ, ਜਾਇਜ਼ ਹੀ ਕਰ ਦਈਏ।
ਹਾਂਜੀ। ਪਚਾਸੀ ਹਜ਼ਾਰ ਦੀ ਦੇ ਦਾਂਗੇ ਲਾਸਟ।
ਪਚਾਨਵੇਂ ਦੀ। ਲਓ ਵੀਰ ਜੀ, ਹਾਂ ਨਾ ਪਚਾਨਵੇਂ ਹਜ਼ਾਰ ਦੀ ਝੋਟੀ ਜੇ। ਤੇ ਮੇਰਾ ਵੀਰ ਭਰਾ ਜਿਹੜਾ ਇੱਥੇ ਆਊਗਾ ਤੇ ਪਸੰਦ ਜ਼ਰੂਰ ਆਊਗੀ। ਬਾਕੀ ਬਹੁਤ ਸਾਫ ਸੁਥਰੀ ਝੋਟੀ ਆ। ਤੇ ਮਨਜੋਤ ਵੀਰ, ਆ ਕਿੱਥੋਂ ਵਲੈਤਨ ਗਾਂ ਲੈਣ ਤੀ ਊ?
ਵੇਖੋ ਵਲੈਤਨ ਗਾਂ ਵਾਂਗੂ ਮਾਰਿਆ ਵੀ ਨਹੀਂ ਚੱਲਦੀ।
ਲਓ ਵੀਰ ਜੀ, ਵੇਖੋ ਵਲੈਤਨ ਗਾਂ ਹੀ ਜੇ ਵੀ। ਤੇ ਮਨਜੋਤ ਵੀਰ, ਇਹ ਕਿੰਨੇ ਦਿਨਾਂ ਦੀ ਸੂਈ ਆ?
ਆਹ ਕੱਲ ਪਰਸੋਂ ਦੀ ਸੂਈ ਓ।
ਲਓ ਵੀਰ ਜੀ ਦਾ ਬੱਚਾ ਵੀ ਤੁਹਾਨੂੰ ਵਿਖਾਉਂਦੇ ਆ, ਕੱਲ ਪਰਸੋਂ ਦੀ ਵੀਰ ਕਹਿੰਦਾ ਸੂਈ ਆ। ਤੇ ਰਾਜੂ ਵੀਰ, ਖੋਲ ਕੇ ਵਿਖਾ। ਵੇਖੋ ਵੀਰ ਜੀ, ਵਲੈਤਨ ਗਾਂ ਹੀ ਆ ਹਿਸਾਬ ਨਾਲ। ਥਣ ਲੇਵੇ ਦੀ ਕੁਆਲਿਟੀ ਵੇਖੋ ਤੇ ਪੈਰ ਰੱਖ ਕੇ ਚੜਨ ਵਾਲੀ ਗੱਲ ਆ। ਇੱਕ ਤੇ ਵੀਰ ਕਹਿ ਦਿੰਦੇ ਆ ਨਾ ਵੀ ਵਲੈਤਨ ਗਾਂ, ਇਹ ਸੱਚੀ ਵਲੈਤਨ ਗਾਂ ਹੀ ਜੀ।
ਵਲੈਤਨ ਮੱਝ ਆ।
ਇਹ ਵਲੈਤਨ ਮੱਝ ਆ, ਮਨਜੋਤ ਕਹਿੰਦਾ ਇਹ ਵਲੈਤਨ ਮੱਝ ਜੀ। ਲਓ ਜੀ, ਲਾਇਆ ਰਾਜੂ। ਮਗਰੇ ਤੇ ਕੀ ਮਨਜੋਤ ਵੀਰ?
ਮਗਰ ਇਹਦੇ ਕੱਟਾ ਈ।
ਲਓ ਜੀ, ਮਗਰ ਵੀਰ ਜੀ ਦੇ ਕੱਟਾ ਜਿਹਾ ਬੱਚਾ ਵੀ ਵਿਖਾ ਦਿੰਦੇ ਤੁਹਾਨੂੰ, ਬਿਲਕੁਲ ਤਾਜ਼ਾ ਬੱਚਾ ਜੀ। ਤੇ ਮਨਜੋਤ ਵੀਰ, ਕੱਲ ਦੀ ਸੂਈ ਆ?
ਕੱਲ ਦੀ ਸੂਈ।
ਲਓ ਵੀਰ ਜੀ, ਕੱਲ ਸਵੇਰ ਦੀ ਸੂਈ ਜੇ। ਤੇ ਮਨਜੋਤ ਵੀਰ, ਤੇ ਇਹਦੇ ਥੱਲੇ ਕਿੰਨਾ ਬੋਲਾ ਜੇ?
ਹਾਂਜੀ। ਇਹਦੇ ਦਸ ਤੋਂ ਪਲੱਸ ਹੀ ਜੋ ਬੋਲਾ।
ਅੱਛਾ, ਤੇ ਕਿੰਨਾ ਕੁ ਚਵਾਊਗੀ ਦੁੱਧ?
ਚੌਦਾਂ ਪੰਦਰਾਂ ਕਿਲੋ ਚਵਾਊਗੀ।
ਚੌਦਾਂ ਪੰਦਰਾਂ ਕਿਲੋ। ਬਾਕੀ ਕੱਦ ਕਾਠ ਵਾਲੀ ਝੋਟੀ, ਵੱਡੀ ਝੋਟੀ ਆ।
ਹਾਂਜੀ।
ਤੇ ਚੌਦਾਂ ਪੰਦਰਾਂ ਕਿਲੋ ਵੀਰ ਕਹਿੰਦਾ ਚੌਦੇ। ਮੁੱਲ ਦੀ ਗੱਲ ਕਰੀਏ ਤੇ ਇੱਕ ਪੰਦਰਾਂ ਜਾਇਜ਼ ਕਿੰਨੇ ਦੀ ਮਨਜੋਤ ਹੋ ਜਾਣੀ?
ਇਹਦਾ ਮੁੱਲ ਕਰਦੇ ਇੱਕ ਪੰਦਰਾਂ। ਹਾਂਜੀ। ਇੱਕ ਦਸ ਦੀ ਦੇ ਦਾਂਗੇ।
ਇੱਕ ਦਸ ਦੀ। ਥੋੜਾ ਜਿਹਾ ਕਰ ਦਈਏ ਹੋਰ ਮਨਜੋਤ ਵੀਰ, ਮੈਂ ਹਾਂ ਨਾ ਕਰਦਾ, ਇੱਕ ਛੇ ਦੀ ਦੇ ਦਈਏ।
ਕਰ ਦੋ ਆ ਵੀ ਲਾਸਟ ਹੀ ਕਰ ਕਰ ਕੋਈ ਨਹੀਂ ਦੇ ਦਾਂਗੇ। ਨਹੀਂ, ਇੱਕ ਪੰਜ ਦੀ ਦੇਈਏ।
ਲਓ ਵੀਰ ਜੀ, ਇੱਕ ਛੇ ਦੀ। ਲਓ ਵੀਰ ਜੀ, ਇੱਕ ਪੰਜ ਦੀ ਹੋ ਗਈ ਜੇ ਝੋਟੀ ਤੇ ਬਹੁਤ ਹੀ ਚੰਗੀ, ਜਿਹੜਾ ਮੇਰਾ ਵੀਰ ਲੈ ਜਾਊਗਾ ਬਹੁਤ ਹੀ ਚੰਗਾ ਰਹੂਗਾ। ਥਣ ਭਾਂਡੇ ਵਾਲੀ ਝੋਟੀ ਆ। ਤੇ ਮਨਜੋਤ ਵੀਰ, ਆ ਹੋਰ ਇੱਕ ਉਹਦੀ ਭੈਣ ਆ ਗਈ ਨੀਲੀ ਰਾਵੀ ਦੀ, ਹੈਂ ਪਤਾ ਨਹੀਂ ਕਿੱਥੋਂ ਬਾਰਡਰ ਤੋਂ ਪੁੱਟ ਪੁੱਟ ਲਈ ਆਉਣਾ ਏ।
ਇੱਕ ਹੋਰ ਉਹਦੀ ਭੈਣ ਆ ਗਈ ਜੀ। ਸਾਡੇ ਲਾਗੇ ਬਾਰਡਰ, ਉੱਥੇ ਪੁੱਟ ਲਈ।
ਮਨਜੋਤ ਵੀਰ, ਕਿੰਨਾ ਦੁੱਧ ਆ ਥੱਲੇ?
ਇਹ ਥੱਲੇ ਛੇ ਕਿਲੋ ਦੁੱਧ ਦਾ ਗਰੰਟੀ।
ਲਓ ਛੇ ਕਿਲੋ ਦੁੱਧ ਜੇ। ਤੇ ਮਨਜੋਤ ਵੀਰ, ਕਿੱਦਾਂ ਬਣੀ ਬੁਣੀ ਗਾ?
ਡਾਕਟਰ ਕੋਲ ਚੈੱਕ ਕਰਾਈ ਸੀ, ਡਾਕਟਰ ਨੇ ਸ਼ੱਕ ਦੱਸੀ ਆ, ਫੇਰ ਇੱਕ ਵਾਰੀ ਚੈੱਕ ਕਰਾਉਣੀ।
ਹਾਂਜੀ। ਲਓ ਵੀਰ ਜੀ, ਛਕ ਦੇ ਟਾਈਮ ਥੋੜਾ ਸੀ, ਡਾਕਟਰ ਕਹਿੰਦਾ ਫੇਰ ਦਸਾਂ ਪੰਦਰਾਂ ਦਿਨਾਂ ਦਾ ਕਰਾ ਲਿਓ। ਤੇ ਠੰਡਾ ਟੀਕਾ ਲਾ ਗਿਆ ਜੇ ਉਦਾਂ ਚੈੱਕ ਕਰਕੇ, ਪਰ ਇੱਕ ਵਾਰੀ ਫੇਰ ਕਰਾਉਣੀ ਪੈਣੀ ਜੇ।
ਮੈਂ ਖੋਲ ਕੇ
ਰਾਜਵੀਰ, ਖੋਲ ਕੇ ਵਿਖਾ। ਵੇਖੋ ਵੀਰ ਜੀ ਹਿਸਾਬ ਨਾਲ, ਹੈਂ ਥਾਪੀ ਦੇ ਦੋਵੇਂ ਟਾਈਮ ਹੀ।
ਥਾਪੀ ਨਹੀਂ ਮਿਲਦੀ ਹੈ।
ਲਓ ਵੀਰ ਜੀ, ਦੋਵੇਂ ਟਾਈਮ ਥਾਪੀ ਤੇ ਮਿਲਦੀ, ਕੋਈ ਟੀਕਾ ਨਹੀਂ, ਕੋਈ ਮੰਨ ਲਓ ਇਹਨੂੰ ਜੂੜ ਨਹੀਂ, ਕੋਈ ਵੰਗਾ ਨਹੀਂ ਪਾਉਣ ਦੀ ਲੋੜ, ਤੇ ਥਾਪੀ ਤੇ ਮਿਲਦੀ ਆ।
ਥਾਪੀ ਦੇ।
ਵੇਖੋ ਵੀਰ ਜੀ, ਬਹੁਤ ਹੀ ਨਗੀਨਾ ਟੌਪ ਦਾ ਜੇ ਵੀ, ਹਿਸਾਬ ਨਾਲ ਮੇਲਾ ਹੀ ਲੁੱਟਣ ਵਾਲੀ ਗੱਲ ਆ। ਪਿਓਰ ਨੀਲੀ ਰਾਵੀ ਦੀ ਇਹ ਵੀ ਝੋਟੀ ਜੇ ਤੇ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਇਹ ਵੀ ਝੋਟੀ। ਤੇ ਛੇ ਕਿਲੋ ਦੁੱਧ ਜੇ ਵੀਰੇ ਵੀਰ, ਵੇਖੋ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਏ।
ਓਏ ਓਏ,
ਸਿੱਧੀ ਕਰਿਆ ਕਰ ਯਾਰ।
ਤੇ ਮਨਜੋਤ ਵੀਰ, ਜੇ ਇਹਦੇ ਮੁੱਲ ਦੀ ਗੱਲ ਕਰੀਏ ਤੇ?
ਇਹਦਾ ਮੁੱਲ ਕਰਦੇ ਆ ਪਝੱਤਰ ਹਜ਼ਾਰ।
ਪਝੱਤਰ ਹਜ਼ਾਰ ਜਾਇਜ਼ ਦੱਸ ਦੇ ਮੇਰਾ ਵੀਰ।
ਹਾਂਜੀ। ਸੱਤਰ ਹਜ਼ਾਰ ਦੀ ਦੇ ਦਾਂਗੇ ਲਾਸਟ।
ਸੱਤਰ ਹਜ਼ਾਰ ਦੀ?
ਹਾਂਜੀ।
ਅੱਛਾ, ਜਾਇਜ਼ ਕਰ ਦੇ।
ਕਰ ਦੋ ਆਪ।
ਮਨਜੋਤ ਵੀਰ, ਹਾਂ ਨਾ ਪੈਂਹਠ ਦੀ ਦੇ ਦਈਏ?
ਦੇ ਦਾਂਗੇ।
ਲਓ ਵੀਰ ਜੀ, ਪੈਂਹਠ ਹਜ਼ਾਰ ਦੀ ਝੋਟੀ।
ਸੌ ਰੁਪਈਆ ਛੂਟ ਕਰਾਂਗੇ।
ਚਲੋ ਕੋਈ ਨਹੀਂ ਵੀਰ।
ਹੋਰ ਵੀਰ ਘੱਟ ਨਾ ਕਰਾਵੇ, ਸੌ ਰੁਪਈਆ ਹੀ ਕਰਨੀ ਲਾਸਟ, ਘੱਟ ਨਹੀਂ ਕਰਨਾ।
ਚੱਲ ਚੱਲ ਕੋਈ ਨਹੀਂ ਮੇਰਾ ਵੀਰ, ਸੌ ਦੀ ਕੋਈ ਗੱਲ ਨਹੀਂ, ਪੰਜ ਸੌ ਦੀ ਵੀ ਕੋਈ ਗੱਲ ਨਹੀਂ ਹੁੰਦੀ। ਤੇ ਮਨਜੋਤ ਵੀਰ, ਇਹ ਕਿੱਥੋਂ ਪੀਸ ਲੈਣ ਤਾਈ?
ਹਾਂਜੀ। ਆਹ ਵੇਖੋ ਲਿਆਂਦਾ।
ਹਾਂਜੀ।
ਸਾਹਣੀ ਆ ਗਏ।
ਅੱਛਾ, ਤੇ ਵੇਖੋ ਜੀ
ਧੁੱਪ ਦੀ
ਮਨਜੋਤ ਵੀਰ, ਇੱਦਾਂ ਬਹਿ ਜਾਂਦਾ?
ਇਦਾਂ ਹੀ।
ਅੱਛਾ।
ਵੇਖੋ, ਜੈਂ ਦੀ ਮਰਜ਼ੀ ਬਹੋ, ਹਿਲਦੀ ਨਹੀਂ ਜੇ।
ਅੱਛਾ, ਵੇਖੋ ਵੀਰ ਜੀ, ਮਨਜੋਤ ਵੀਰ ਕਹਿੰਦਾ ਜਿੱਧਰੋਂ ਦੀ ਮਰਜ਼ੀ ਬਹੋ। ਮਨਜੋਤ ਵੀਰ, ਬਹਿ ਭਲਾ।
ਵੇਖੋ।
ਲਓ ਜੀ, ਬੂਰੀ ਝੋਟੀ ਜੇ ਤੇ ਬਹੁਤ ਹੀ ਟੋਪ ਦਾ ਨਗੀਨਾ ਜੇ। ਤੇ ਮਨਜੋਤ ਵੀਰ, ਇਹ ਵੇਚਣੀ ਆ?
ਨਹੀਂ ਨਹੀਂ, ਆ ਘਰ ਨਹੀਂ ਰੱਖੀ ਹੈ
ਲਓ, ਮਨਜੋਤ ਵੀਰ ਕਹਿੰਦਾ ਇਹ ਘਰ ਲਈ ਰੱਖੀ, ਉਹ ਤਾਂ ਮਾੜੀ ਖੋਲ ਕੇ ਵਿਖਾ ਦਈਏ।
ਕੋਈ ਨਹੀਂ, ਵਿਖਾ ਦੇ।
ਰਾਜੂ ਵੀਰ, ਖੋਲ ਕੇ ਵਿਖਾ ਭਲਾ। ਮਨਜੋਤ ਵੀਰ, ਇਹ ਫਿਰ ਘਰ ਵਾਸਤੇ ਰੱਖੀ ਆ?
ਘਰ ਵਾਸਤੇ।
ਲਓ ਵੀਰ ਜੀ, ਮਨਜੋਤ ਵੀਰ ਕਹਿੰਦਾ ਇਹ ਘਰ ਲਈ ਬੂਲੀ ਬੂਰੀ ਨੀਲੀ ਰਾਵੀ ਦੀ ਰੱਖੀ ਜੇ। ਲਓ ਜੀ, ਐਡੀ ਠੰਡੀ ਮਨਜੋਤ ਵੀਰ?
ਵੇਖੋ। ਇਦਾਂ ਹੀ ਛੋਟਾ ਨਿਆਣਾ ਬਹਿ ਜੇ ਥੱਲੇ।
ਅੱਛਾ, ਵੇਖੋ ਵੀਰ ਜੀ, ਖਿਲਾਰ ਰਾਜੂ, ਖਿਲਾਰਿਆ ਕਰ, ਖਿਲਾਰ ਖਿਲਾਰ ਹਾਂ ਮਾੜੀ ਜੀ।
ਹਾਂਜੀ, ਵੇਖੋ। ਮੋਟਰ ਹੀ ਆ ਗਏ, ਵੇਖੋ ਥਣ ਲੱਗਾ।
ਲਓ ਵੀਰ ਜੀ, ਇਸ ਤਰ੍ਹਾਂ ਹੀ ਮਨਜੋਤ ਸਿੰਘ ਬਹੀ ਜਾਂਦਾ ਜੀ ਥੱਲੇ। ਚਲੋ ਬੰਦ ਹੋ ਵੀਰ ਜੀ, ਕੋਈ ਗੱਲ ਨਹੀਂ। ਬਹੁਤ ਹੀ ਚੰਗੀ ਝੋਟੀ, ਦੂਜਾ ਸੂਆ ਏ ਤੇ ਮੂੰਹ ਵੀ ਛੇ ਦੰਦ ਜੀ। ਤੇ ਮਨਜੋਤ ਵੀਰ ਕਹਿੰਦਾ ਪਰ ਇਹ ਵੇਚਣੀ ਨਹੀਂ ਆ। ਹੈ ਮਨਜੋਤ ਵੀਰ? ਤੇ ਜੇ ਮਨਜੋਤ ਵੀਰ ਕੋਈ ਵੀਰ ਜ਼ਿਆਦਾ ਜਿੱਦ ਕਰੂ ਤੇ ਫਿਰ?
ਨਹੀਂ, ਫਿਰ ਵੀ ਨਹੀਂ ਵੇਚਣੀ।
ਹੈਂ?
ਫਿਰ ਵੀ ਨਹੀਂ।
ਇੱਧਰ ਸਾਹਮਣੇ ਹੋ। ਜੇ ਮੈਂ ਕਿਹਾ ਕੋਈ ਵੀਰ, ਰਾਤ ਦੀ ਸੂਈ ਆ ਨਾ?
ਰਾਤ ਦੀ ਸੂਈ।
ਜੇ ਕੋਈ ਵੀਰ ਜ਼ਿਆਦਾ ਜਿੱਦ ਕਰੂ ਵੀ ਅਸੀਂ ਲੈਣੀ ਆ?
ਆ ਲੈ ਜਾਣਾ, ਕਿੰਨੀਆਂ ਇਹ।
ਮੈਂ ਹੈਗੀਆਂ ਤੇ ਹੈ। ਇਹ ਨਹੀਂ ਫਿਰ ਵੇਚਣੀ?
ਆ ਨਹੀਂ ਵੇਚਣੀ।
ਲਓ ਵੀਰ ਜੀ,
ਸਾਨੂੰ ਇਹਦਾ ਡੇਢ ਲੱਖ ਵੀ ਦੇਣ, ਫਿਰ ਵੀ ਨਹੀਂ ਵੇਚਣੀ।
ਠੀਕ ਹੈ ਮੇਰਾ ਵੀਰ, ਠੀਕ ਹੈ। ਚਲੋ ਵੀਡੀਓ ਨੂੰ ਪੂਰਾ
ਉਹਦਾ ਵੇਖ ਲਈ ਸਾਹਿਬ, ਮੈਂ ਹਰ ਵੀਡੀਓ ਕਹਿੰਦਾ ਸੂਈ ਡਗਰੇ ਤਸੱਲੀ ਕਰਕੇ ਖੜੋ, ਦੋ ਚੈੱਕ ਪਾਸ ਕਰਕੇ ਖੜੋ।
ਠੀਕ ਹੈ, ਬਿਲਕੁਲ ਵੀਰ, ਬਿਲਕੁਲ। ਵੀਰ ਜੀ, ਚਾਰੇ ਪਸ਼ੂ ਜੇ ਤੇ ਮੰਨ ਲਓ ਸੂਏ ਸਵਾਏ ਜੇ, ਤੇ ਆਪਣੀ ਤਸੱਲੀ ਕਰਕੇ ਤੇ ਫਿਰ ਖੜੋ। ਬਾਕੀ ਜਿਹੜਾ ਸੂਆ ਉਹਨੂੰ ਚੋ ਚਵਾ ਕੇ ਤਸੱਲੀ ਕਰਕੇ ਫਿਰ ਖੜੋ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਬਹੁਤ ਬਹੁਤ ਧੰਨਵਾਦ।